ਹਾਂਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਤੰਦਰੁਸਤ ਹੋ ਐਂਡ ਬਹੁਤ ਸੌਖੇ ਤਰੀਕੇ ਦੇ ਨਾਲ ਆਪਣੇ ਚੈਨਲ ਤੋਂ ਤੁਸੀਂ ਇੰਗਲਿਸ਼ ਸਿੱਖ ਰਹੇ ਹੋ। ਆਪਾਂ ਇੱਕ words ਦੀ ਸੀਰੀਜ਼ ਚਲਾਈ ਹੋਈ ਹੈ। ਹਰ ਵੀਡੀਓ ਦੇ ਵਿੱਚ ਮੈਂ ਪੰਜ ਸ਼ਬਦ ਲੈ ਕੇ ਆਉਣਾ ਹੁੰਦਾ, ਉਹਨਾਂ ਨੂੰ ਐਕਸਪਲੇਨ ਕਰਦਾ, ਉਹਨਾਂ ਦਾ ਇੱਕ ਸੈਂਟੈਂਸ ਬਣਾ ਕੇ ਤੁਹਾਨੂੰ ਦੱਸਦਾ। ਹਰ ਸ਼ਬਦ ਦਾ ਜਿਹੜਾ ਯੂਜ਼ ਹੈ ਉਹ ਡਿਫਰੈਂਟ ਹੁੰਦਾ ਹੈ, ਭਾਵੇਂ ਉਹਦਾ ਸਿਨੋਨਿਮ ਹੀ ਕਿਉਂ ਨਾ ਹੋਵੇ, ਠੀਕ ਹੈ। ਸੋ ਇਸੇ ਕਰਕੇ ਜਿਹੜੇ ਮੈਂ ਸੈਂਟੈਂਸ ਬਣਾ ਕੇ ਤੁਹਾਨੂੰ ਦੱਸਦਾ ਉਹ ਬਹੁਤ ਜ਼ਰੂਰੀ ਨੇ। ਸੋ ਅਗਰ ਵੀਡੀਓ ਤੁਸੀਂ ਐਂਡ ਤੱਕ ਦੇਖੋਗੇ ਤਾਂ ਤੁਹਾਨੂੰ ਪ੍ਰੋਪਰ ਸਮਝ ਆਏਗੀ ਕਿ ਅਸੀਂ ਇਸ ਨੂੰ ਸੈਂਟੈਂਸ ਦੇ ਵਿੱਚ ਕਿਵੇਂ ਯੂਜ਼ ਕਰਨਾ ਹੈ। ਸੋ ਇਹ ਆਪਣੇ ਸ਼ਬਦਾਂ ਦੀ ਕਲਾਸ ਹੈ, ਇੰਗਲਿਸ਼ ਵੋਕੈਬ ਦੀ ਕਲਾਸ ਹੈ, ਜੋ ਕਿ ਮੈਂ ਤੁਹਾਨੂੰ ਆਪਣੇ ਚੈਨਲ ਤੇ ਪ੍ਰੋਵਾਈਡ ਕਰਦਾ ਹਾਂ। ਪਰ ਅਗਰ ਤੁਸੀਂ ਸੈਂਟੈਂਸ ਬਣਾਉਣੇ ਸਿੱਖਣੇ ਨੇ, ਪ੍ਰੋਪਰ ਰਾਈਟਿੰਗ ਐਂਡ ਸਪੀਕਿੰਗ ਸਿੱਖਣੀ ਹੈ, ਤਾਂ ਤੁਹਾਨੂੰ ਪ੍ਰੋਪਰ ਕੋਰਸ ਜੁਆਇਨ ਕਰਨਾ ਪਏਗਾ। ਦੋ ਤੋਂ ਲੈ ਕੇ ਤਿੰਨ ਮਹੀਨਿਆਂ ਦੇ ਵਿੱਚ ਸਟੂਡੈਂਟ ਦਾ ਵਧੀਆ ਲੈਵਲ ਬਣ ਜਾਂਦਾ ਹੈ। ਘਰੇ ਬਿਠਾ ਕੇ ਆਪਾਂ ਆਨਲਾਈਨ ਕਲਾਸ ਦੇ ਥਰੂ ਪੂਰੇ ਪੰਜਾਬ ਦੇ ਵਿੱਚ ਪਿਛਲੇ ਸਾਢੇ ਤਿੰਨ ਸਾਲ ਤੋਂ ਸਿਖਾ ਰਹੇ ਹਾਂ ਐਂਡ ਮੈਂ ਪਿਛਲੇ ਅੱਠ ਸਾਲ ਤੋਂ ਬੇਸਿਕ ਇੰਗਲਿਸ਼ ਟੀਚ ਕਰ ਰਿਹਾ। ਸੋ ਅਗਰ ਤੁਸੀਂ ਗਰੁੱਪ ਕਲਾਸ ਲੈਣੀ ਹੈ ਜਾਂ ਪਰਸਨਲ ਕਲਾਸ ਲੈਣੀ ਹੈ ਤਾਂ ਤੁਸੀਂ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਆਪਣੇ ਨਾਲ WhatsApp through contact ਕਰ ਸਕਦੇ ਹੋ ਜਾਂ ਕਾਲ ਤੇ ਗੱਲ ਵੀ ਕਰ ਸਕਦੇ ਹੋ। ਸੋ ਆਓ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਆਪਣੇ ਅੱਜ ਦੇ ਸ਼ਬਦ। ਅੱਜ ਦਾ ਆਪਣਾ ਪਹਿਲਾ ਸ਼ਬਦ ਹੈ ਪੇ ਓਬੀਸੈਂਸ। ਪੇ ਓਬੀਸੈਂਸ ਹੁੰਦਾ ਹੈ ਮੱਥਾ ਟੇਕਣਾ। ਆਪਾਂ ਗੁਰਦੁਆਰੇ ਜਾਂਦੇ ਹਾਂ, ਮੰਦਿਰ ਜਾਂਦੇ ਹਾਂ, ਉੱਥੇ ਮੱਥਾ ਟੇਕਦੇ ਹਾਂ, ਠੀਕ ਹੈ। ਸੋ ਇਹਦਾ ਆਪਣਾ ਸੈਂਟੈਂਸ ਬਣੇਗਾ I went I went to Gurdwara Sahib and paid obeisance, ਠੀਕ ਹੈ ਜੀ। ਆਲਮਾਈਟੀ ਹੁੰਦਾ ਸਰਵ ਸ਼ਕਤੀਮਾਨ ਪਰਮਾਤਮਾ। I always trust in Almighty. ਮੈਂ ਹਮੇਸ਼ਾ ਪਰਮਾਤਮਾ ਦੇ ਵਿੱਚ ਯਕੀਨ ਰੱਖਦਾ। ਉਸ ਤੋਂ ਬਾਅਦ ਹੈ ਜੀ ਟੈਂਪੋ। ਟੈਂਪੋ ਹੁੰਦਾ ਹੈ ਰਿਦਮ, ਗਤੀ। ਆਪਾਂ ਸਪੀਡ ਨੂੰ ਟੈਂਪੋ ਨਹੀਂ ਕਹਿ ਸਕਦੇ। ਲਾਈਕ ਇੱਕ ਬੀਟ ਹੁੰਦੀ ਹੈ ਮਿਊਜ਼ਿਕ ਦੇ ਵਿੱਚ, ਟੈਂਪੋ ਸ਼ਬਦ ਦੀ ਬਹੁਤ ਇੰਪੋਰਟੈਂਸ ਹੈ। ਜਦੋਂ ਵੀ ਆਪਾਂ ਕਿਸੇ ਚੀਜ਼ ਦਾ ਮਿਊਜ਼ਿਕ ਕਰਦੇ ਹਾਂ, ਸਭ ਸਭ ਤੋਂ ਪਹਿਲਾਂ ਟੈਂਪੋ ਰੱਖਣੀ ਪੈਂਦੀ ਹੈ। ਟੈਂਪੋ ਜਿਵੇਂ ਹੋ ਗਈ, ਉਹ ਇੱਦਾਂ ਹੁੰਦਾ ਟਿਕ ਟਿਕ ਟਿਕ, ਜਿਵੇਂ ਘੜੀ ਦੀ ਟੈਂਪੋ ਹੈ, ਤੁਹਾਡੀ ਹਾਰਟ ਬੀਟ ਹੋ ਗਈ, ਹਨਾ ਜੀ। The tempo of That song was seventy-five. ਉਸ ਗਾਣੇ ਦੀ ਟੈਂਪੋ ਪਚੱਤਰ ਸੀ। ਹਾਂਜੀ, ਇਸ ਤੋਂ ਬਾਅਦ ਹੈ ਰਾਉਂਡ ਦਾ ਕਲੌਕ, ਚੌਵੀ ਘੰਟੇ। ਮੈਂ ਕਹਾਂ this service is round the clock. ਇਹ ਜਿਹੜੀ ਸਰਵਿਸ ਹੈ ਨਾ, ਇਹ ਰਾਉਂਡ ਦਾ ਕਲੌਕ ਹੈ। ਠੀਕ ਹੈ। ਸੋ ਅੱਜ ਆਪਣਾ ਨੈਕਸਟ ਹੈ ਜੋ ਪੱਚੀਵਾਂ, ਬੜਾ ਇੰਪੋਰਟੈਂਟ ਹੈ, ਏਬਲ ਟੂ, ਕਾਬਿਲ, ਕਾਬਿਲ ਹੋਣਾ। I was not able to do it. ਮੈਂ ਇਹ ਕਰਨ ਵਿੱਚ ਕਾਬਿਲ ਨਹੀਂ ਸੀਗਾ। I was not able to do it. ਠੀਕ ਹੈ, ਜਾਂ I am able to do it, ਇਹ ਲਾ ਦੋ I am able। ਠੀਕ ਹੈ ਜੀ। ਸੋ ਇਹ ਸੀ ਆਪਣੇ ਅੱਜ ਦੇ ਪੰਜ ਸ਼ਬਦ। ਸੋ ਇਹ ਸੀ ਆਪਣੀ ਅੱਜ ਦੀ ਕਲਾਸ। ਤੁਸੀਂ ਇੱਕ ਕਾਪੀ ਲਗਾ ਲਓ ਜਿਹਦੇ ਵਿੱਚ ਐਦਾਂ ਹੀ ਜੋ ਮੈਂ ਕਰਵਾ ਰਿਹਾ, ਤੁਸੀਂ ਆਪਣੇ ਨੋਟਸ ਤਿਆਰ ਕਰ ਲਓ। ਵੈਸੇ ਜਦੋਂ ਪੰਜਾਹ ਸ਼ਬਦ ਹੋ ਜਾ ਕਰਨਗੇ, ਮੈਂ ਇੱਕ ਫੁੱਲ ਵੀਡੀਓ ਬਣਾ ਦਿਆ ਕਰੂੰਗਾ ਐਂਡ ਉਹਦਾ ਇੱਕ ਪੀਡੀਐਫ ਵੀ ਤੁਹਾਨੂੰ ਭੇਜ ਦਿਆ ਕਰੂੰਗਾ। ਠੀਕ ਹੈ ਜੀ। ਸੋ ਜਿਹਨੇ ਪੀਡੀਐਫ ਲੈਣਾ ਉਹ ਸਕਰੀਨ ਤੇ ਆ ਰਹੇ WhatsApp number ਦੇ ਥਰੂ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ। ਐਂਡ ਇਹ ਜੋ ਮੈਂ ਸੈਂਟੈਂਸ ਬਣਾਉਣਾ ਹੁੰਦਾ ਹੈ, ਇਹ ਤੁਹਾਨੂੰ ਫਿਰ ਹੀ ਆਉਣਗੇ ਅਗਰ ਤੁਸੀਂ ਪ੍ਰੋਪਰ ਦੋ ਤਿੰਨ ਮਹੀਨੇ ਆਪਣੇ ਕੋਲੇ ਲਗਾਓਗੇ। ਸੋ ਸ਼ਾਮ ਨੂੰ ਆਪਣੇ ਕੋਲ ਗਰੁੱਪ ਕਲਾਸਿਸ ਚੱਲਦੀਆਂ ਨੇ ਐਂਡ ਦਿਨ ਟਾਈਮ ਸਾਰਾ ਦਿਨ ਪਰਸਨਲ ਕਲਾਸਿਸ ਹੁੰਦੀਆਂ ਨੇ। ਜਿਹੜੇ ਸਟੂਡੈਂਟ ਬਾਹਰ ਰਹਿੰਦੇ ਨੇ, ਜਿਨ੍ਹਾਂ ਕੋਲੇ ਨਾਈਟ ਦਾ ਟਾਈਮ ਹੁੰਦਾ, ਸੋ ਉਹਨਾਂ ਲਈ ਆਪਾਂ ਸਪੈਸ਼ਲ ਨਾਈਟ ਦੇ ਬੈਚ ਵੀ ਪ੍ਰੋਵਾਈਡ ਕਰਦੇ ਹਾਂ। ਸੋ ਆਪਣੀ ਪ੍ਰੋਪਰ ਕਲਾਸ ਅਟੈਂਡ ਕਰਨ ਲਈ ਸਕਰੀਨ ਤੇ ਆ ਰਹੇ ਨੰਬਰ ਥਰੂ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਪਹਿਲੀ ਕਲਾਸ ਤੁਹਾਨੂੰ ਐਜ਼ ਏ ਡੈਮੋ ਦਿੱਤੀ ਜਾਏਗੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਤੇ ਕਲਿੱਕ ਕਰ ਲਓ। ਸੋ ਅੱਜ ਦੀ ਕਲਾਸ ਅਗਰ ਤੁਹਾਨੂੰ ਇਨਫੋਰਮੇਟਿਵ ਲੱਗੀ, ਤੁਸੀਂ ਕੁਝ ਸਿੱਖਿਆ, ਤਾਂ ਤੁਸੀਂ ਮੇਰੇ ਦੋ ਕੰਮ ਜ਼ਰੂਰ ਕਰਨੇ ਨੇ। ਪਹਿਲਾ ਕੰਮ, ਵੀਡੀਓ ਦੇ ਨੀਚੇ ਵਧੀਆ ਜਿਹਾ ਕਮੈਂਟ ਕਰ ਦਿਓ। ਦੂਜਾ ਕੰਮ, ਵੀਡੀਓ ਦਾ ਲਿੰਕ ਕਾਪੀ ਕਰਕੇ WhatsApp status ਦੇ ਵਿੱਚ ਸ਼ੇਅਰ ਕਰ ਦਿਓ, ਤਾਂ ਕਿ ਜਿਸ ਵੀ ਸਟੂਡੈਂਟ ਦੀ ਇੰਗਲਿਸ਼ ਵੀਕ ਹੈ, ਇਸ ਚੈਨਲ ਦੇ ਨਾਲ ਜੁੜ ਕੇ ਆਪਣੀ ਇੰਗਲਿਸ਼ ਦਾ ਲੈਵਲ ਵਧੀਆ ਬਣਾ ਸਕੇ। ਓਕੇ ਜੀ, thank you so much, take care and all the best.